ਇਹ ਪੈਂਟ ਪਲਾਜ਼ੋ ਹੋਵੇ ਚਾਹੇ ਇੱਕ ਸਿਲਾਈ ਵਾਲਾ ਪਜਾਮਾ, ਤੁਸੀਂ ਆਹ ਵਾਲੀ ਮੋਹਰੀ ਦੀ ਸਿਲਾਈ ਜਿਹੜੀ ਆਪਾਂ ਫੋਲਡ ਕਰਦੇ ਆ, ਉਹਨੂੰ ਇਸ ਤਰ੍ਹਾਂ ਮੇਰੇ ਦੱਸੇ ਹੋਏ ਤਰੀਕੇ ਨਾਲ ਲਗਾਇਆ ਕਰੋ। ਇਹਦੇ ਨਾਲ ਬਹੁਤ ਹੀ ਸਫਾਈ ਆਉਂਦੀ ਆ। ਇਹ ਪਹਿਲਾਂ ਦੇਖ ਲਓ, ਜਿੱਦਾਂ ਆਪਾਂ ਫੋਲਡ ਕਰੀਦਾ ਤਾਂ ਇੱਦਾਂ ਹੀ ਕਰ ਲੈਣਾ, ਦੂਸਰੇ ਨੂੰ ਉਹਦੇ ਉੱਤੇ ਰੱਖ ਕੇ ਤੇ ਉਸ ਤੋਂ ਆਪੋਜ਼ਿਟ ਜਿੱਦਾਂ ਆਪਾਂ ਦੂਸਰੀ ਸਾਈਡ ਇਹਨੂੰ ਆਪਾਂ ਕਰ ਲੈਣਾ ਹੈਗਾ ਆ, ਮੋੜ ਲੈਣਾ ਤੇ ਇੱਥੇ ਆਪਾਂ ਸਿਲਾਈ ਲਾ ਦੇਣੀ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਪਹਿਲਾਂ ਜਿਹੜਾ ਦੂਸਰਾ ਪੌਂਚਾ, ਉਹਨੂੰ ਮੈਂ ਸਿਲਾਈ ਲਾ ਕੇ ਰੱਖੀ ਹੋਈ ਆ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਇਸ ਤਰ੍ਹਾਂ ਜਿਹੜੀ ਸਿਲਾਈ ਆ ਨਾ, ਬਹੁਤ ਵਧੀਆ ਪੌਂਚਾ ਜਿਹੜਾ ਹੁੰਦਾ ਆ। ਜੇ ਆਪਾਂ ਉਸ ਤਰ੍ਹਾਂ ਉੱਦਾਂ ਹੀ ਲਾ ਦਿੰਦੇ ਆ, ਪਹਿਲਾਂ ਮੋਹਰੀ ਦੀ ਰੈਡੀ ਕਰਦੇ ਆ, ਬਾਅਦ ਵਿੱਚ ਸਿਲਾਈ ਲਾਉਂਦੇ ਆ ਨਾ, ਤੇ ਇਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਆਹ ਦੇਖੋ, ਹੁਣ ਆਪਾਂ ਇਹਨੂੰ ਤੁਹਾਨੂੰ ਦਿਖਾਉਂਦੀ ਹਾਂ ਮੈਂ ਖੋਲ੍ਹ ਕੇ। ਇਹ ਇਸ ਤਰ੍ਹਾਂ ਦੇਖੋ, ਇਹ ਆਪਣੇ ਆਪ ਹੀ ਅੰਦਰ ਨੂੰ ਫੋਲਡ ਜਿਹੜਾ ਹੈ ਪੌਂਚਾ ਹੋ ਜਾਂਦਾ ਆ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ, ਇਸ ਤਰ੍ਹਾਂ ਮੈਂ ਇੱਦਾਂ ਹੀ ਦੂਜਾ ਪੌਂਚਾ ਵੀ ਇੱਦਾਂ ਹੀ ਲਾ ਕੇ ਸੀਨ ਜਿਹੜੀ ਆ ਰੱਖੀ ਹੋਈ ਆ। ਦੇਖੋ, ਇਸ ਤਰ੍ਹਾਂ ਬਹੁਤ ਵਧੀਆ ਜਾਣੀ ਕਿ।